ਹੋ ਵੱਡੇ ਵੀਰ ਨੇ ਸੱਜਿਆ ਬਾਮਾ ਹੋ ਵੱਡੇ ਵੀਰ ਨੇ ਸੱਜਿਆ ਬਾਮਾ ਹੋ ਰੈਣ ਚੌਂਦੀ ਆ ਸਭ ਦੀ ਆ ਮਾਮਾ ਹੋ ਮਾਮਾ ਹੁੰਦੀ ਆ ਖੰਡੀਆਂ ਸ਼ਾਮਾ ਵੱਡੇ ਵੀ ਸ਼ਰਸ਼ਾ ਹੁੰਦੀ ਸੀ ਹਉ ਦਿਨ ਮੋੜ ਮੋੜ ਕੇ ਤੇ ਆਉਂਜੋ ਮਰੀ ਮਾਂ ਹੁੰਦੀ ਸੀ ਕੋ ਕਿੰਨੇ ਮੋੜ ਮੁੜ ਚੇਤੇ ਉਹਨਾਂ ਦਿਤਾ ਮੇਰੀ ਮਾਂ ਹੁੰਦੀ ਸੀ ਓ ਖੈਦਰ ਜਾਣਾ ਕਰਨਾ ਆਉਣਾ ਢਿੜਕਾਂ ਨਾਲ ਪਿਆਰ ਦਿਤਾਉਣਾ ਓ ਗੋਦੀ ਵਿੱਚ ਬਿਠਾ ਕੇ ਮਾਨੇ ਸੁਧ ਮੱਖਣ ਦੇ ਨਾਲ ਰਜਾਉਣਾ ਓ ਮੇਰੀ ਹਰ ਇੱਕ ਖੁਸ਼ੀ ਵਾਸਤੇ ਮਾਂ ਦਾ ਦਿਲੋਂ ਤੇ ਔਰ ਜਦੋਂ ਮੇਰੀ ਮਾਂ ਹੁੰਦੀ ਸੀ ਉਹ ਦਿਨ ਮੁਰਮੁਰ ਚੇਤੇ ਔਰ ਜਦੋਂ ਮੇਰੀ ਮਾਂ ਹੁੰਦੀ ਸੀ ਉਹ ਪੜਨਾ ਤੁਰਨਾ ਉਹ ਸਿਖਾਇਆ ਮੈਨੂੰ ਪੜਨਾ ਸਕੂਲੇ ਵਾਇਆ ਉਹ ਕਿਸੇ ਨਾਲ ਨਹੀਂ ਝਗੜਾ ਕਰਨਾ ਮਾਂ ਮੈਨੂੰ ਹਮਦੇਸ ਵਜਾਇਆ ਉਹ ਦੇਣੀ ਦਿਲੋਂ ਦੁਆ ਦੇਣੀ ਮੇਰੀ ਹਾਂ ਹੁੰਦੀ ਸੀ ਮੁਰ ਮੁੜ ਕੇ ਤੇ ਆਉਣ ਕਿਦਾ ਮੇਰੀ ਮਾਂ ਹੁੰਦੀ ਸੀ ਉਹ ਦਿਨ ਮੁਰ ਮੁੜ ਕੇ ਤੇ ਆਉਣ ਕਿਦਾ ਮੇਰੀ ਮਾਂ ਹੁੰਦੀ ਸੀ ਆਹ ਦੁੱਖਾਂ ਦੀ ਝੁੱਲ ਗਈ ਹਾਂ ਨੇਰੀ ਰੱਬ ਖੋਲਿਓ ਇਮਾਮੇ ਤੋਂ ਮੇਰੀ ਆਹ ਕਈ ਨੌਰਦਿਆਂ ਜੱਟਾ ਵਿੱਚ ਮੈਂ ਹਰ ਪਲ ਜਾਮਾ ਇੱਕ ਰੂਕੇ ਰੀ ਹੋ ਤਿਵੇਂ ਫਲਾਉਂ ਮੁਰ ਮੁਰ ਕੇ ਤੇ ਹੌਂ ਜਦੋਂ ਮੇਰੀ ਮਾਂ ਹੁੰਦੀ ਸੀ ਉਹ ਤੇ ਮੁਰ ਮੁਰ ਕੇ ਤੇ